ਇੱਕ, ਧੋਖਾ ਕਿਸੇ ਬੇਗਾਨੇ ਨੇ ਨਹੀਂ, ਰਿਸ਼ਤੇਦਾਰ ਨੇ ਦਿੱਤਾ। ਦੋ, ਜਿਨ੍ਹਾਂ ਨੂੰ ਆਪਣਾ ਮੰਨਿਆ ਸੀ, ਉਹੀ ਦੁਸ਼ਮਣ ਨਿਕਲੇ। ਤਿੰਨ, ਸਾਡਾ ਸਾਰਾ ਘਰ ਢਾਹ ਗਿਆ ਰਿਸ਼ਤੇਦਾਰਾਂ ਦੇ ਧੋਖੇ ਨੇ। ਚਾਰ, ਸਗੇ ਰਿਸ਼ਤੇਦਾਰ ਨੇ ਪਿੱਠ 'ਚ ਛੁਰੀ ਮਾਰੀ। ਪੰਜ, ਧੋਖਾ ਪਰਾਏ ਨਹੀਂ, ਆਪਣਿਆਂ ਨੇ ਦਿੱਤਾ। ਕਈ ਵਾਰ ਜ਼ਿੰਦਗੀ ਵਿੱਚ ਅਸਲ ਖੁਸ਼ੀ ਕਿਸੇ ਵੱਡੀ ਦੌਲਤ ਜਾਂ ਸ਼ੋਹਰਤ 'ਚ ਨਹੀਂ, ਸਗੋਂ ਕਿਸੇ ਛੋਟੀ ਜਿਹੀ ਮੁਸਕਾਨ 'ਚ ਲੁਕੀ ਹੋਈ ਹੁੰਦੀ ਹੈ। ਜਦੋਂ ਕੋਈ ਤੁਹਾਡੀ ਚੁੱਪੀ ਨੂੰ ਸਮਝ ਲੈਂਦਾ ਹੈ, ਜਦੋਂ ਕੋਈ ਤੁਹਾਡੇ ਦੁੱਖਾਂ ਨੂੰ ਆਪਣੇ ਦਿਲ ਨਾਲ ਮਹਿਸੂਸ ਕਰਦਾ ਹੈ, ਉਹੀ ਰਿਸ਼ਤੇ, ਉਹੀ ਲਮਹੇ ਜ਼ਿੰਦਗੀ ਨੂੰ ਅਸਲ ਅਰਥ ਦਿੰਦੇ ਨੇ। ਕਈ ਵਾਰੀ ਇਨਸਾਨ ਬਾਹਰੋਂ ਹੱਸਦਾ ਰਹਿੰਦਾ ਹੈ, ਪਰ ਅੰਦਰੋਂ ਟੁੱਟਿਆ ਹੋਇਆ ਹੁੰਦਾ ਹੈ। ਉਹ ਆਪਣੇ ਦਰਦ ਨੂੰ ਲੁਕਾ ਕੇ ਦੁਨੀਆ ਅੱਗੇ ਮਜ਼ਬੂਤ ਬਣਿਆ ਰਹਿੰਦਾ ਹੈ। ਪਰ ਹਰ ਰਾਤ, ਜਦੋਂ ਉਹ ਇਕੱਲਾ ਹੋ ਜਾਂਦਾ ਹੈ, ਤਾਂ ਉਸਦੀ ਅੱਖਾਂ ਵਿੱਚ ਇੱਕ ਥੰਮਿਆ ਹੋਇਆ ਦਰਦ ਪਸਰ ਜਾਂਦਾ ਹੈ, ਜੋ ਸਿਰਫ਼ ਰੱਬ ਜਾਂ ਕੋਈ ਅਸਲੀ ਸੰਜੋਗ ਵਾਲਾ ਇਨਸਾਨ ਹੀ ਸਮਝ ਸਕਦਾ ਹੈ। ਜ਼ਿੰਦਗੀ ਵੀ ਕਿੰਨੀ ਅਜੀਬ ਹੈ। ਕਈ ਵਾਰ ਜੋ ਲੋੜ ਹੁੰਦੀ ਹੈ ਉਹ ਮਿਲਦਾ ਨਹੀਂ, ਅਤੇ ਜੋ ਮਿਲ ਜਾਂਦਾ ਹੈ, ਉਸਦੀ ਕਦਰ ਸਮੇਂ ਤੋਂ ਬਾਅਦ ਹੁੰਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਹਰ ਇੱਕ ਅਸਲੀ ਅਹਿਸਾਸ ਦੀ ਕੀਮਤ ਪੈਸਿਆਂ ਨਾਲ ਨਹੀਂ, ਦਿਲ ਨਾਲ ਹੁੰਦੀ ਹੈ। ਜਿਨ੍ਹਾਂ ਉੱਤੇ ਸਭ ਤੋਂ ਵੱਧ ਭਰੋਸਾ ਕੀਤਾ ਸੀ, ਜਦੋਂ ਉਹੀ ਧੋਖਾ ਦੇ ਜਾਣ, ਤਾਂ ਦੁੱਖ ਸਿਰਫ਼ ਰੂਹ ਤੱਕ ਨਹੀਂ, ਪਰ ਆਤਮ-ਵਿਸ਼ਵਾਸ ਤੱਕ ਪਹੁੰਚ ਜਾਂਦਾ ਹੈ। ਧੋਖਾ ਸਿਰਫ਼ ਇਨਸਾਨ ਤੋਂ ਨਹੀਂ ਹੁੰਦਾ, ਧੋਖਾ ਉਸ ਹਰ ਯਾਦ ਤੋਂ ਹੁੰਦਾ ਹੈ ਜਿਸ ਨੂੰ ਅਸੀਂ ਆਪਣਾ ਸਭ ਕੁਝ ਮੰਨ ਲਿਆ ਸੀ। ਸੱਚੇ ਇਰਾਦਿਆਂ ਨਾਲ ਕਦੇ ਕਿਸੇ ਦੀ ਜ਼ਿੰਦਗੀ 'ਚ ਆਉਣ ਵਾਲੇ ਲੋਕ ਜਦੋਂ ਚਲਾਕੀਆਂ ਨਾਲ ਪਿੱਠ ਦੇ ਜਾਂਦੇ ਹਨ, ਤਾਂ ਦਿਲ ਨਹੀਂ, ਪੂਰੀ ਜ਼ਿੰਦਗੀ ਉਜੜ ਜਾਂਦੀ ਹੈ। ਸਭ ਤੋਂ ਵੱਡਾ ਅਫ਼ਸੋਸ ਇਹ ਹੁੰਦਾ ਹੈ ਕਿ ਧੋਖਾ ਦਿੰਦਿਆਂ ਉਨ੍ਹਾਂ ਦੀਆਂ ਅੱਖਾਂ 'ਚ ਸ਼ਰਮ ਨਹੀਂ, ਪਰ ਹੌਸਲਾ ਹੁੰਦਾ ਹੈ। ਧੋਖਾ ਖਾਣ ਤੋਂ ਬਾਅਦ ਇਨਸਾਨ ਰੋਜ਼ ਹੱਸ ਕੇ ਜਿਊਂਦਾ ਤਾਂ ਹੈ, ਪਰ ਉਸ ਹਾਸੇ ਪਿੱਛੇ ਇੱਕ ਤੂਫ਼ਾਨ ਛੁਪਿਆ ਹੁੰਦਾ ਹੈ। ਉਹ ਫਿਰ ਕਿਸੇ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ, ਨਾ ਕਿਸੇ ਨਾਲ ਦਿਲ ਦੀ ਗੱਲ ਕਰ ਸਕਦਾ। ਉਹ ਸਿੱਖ ਜਾਂਦਾ ਹੈ ਚੁੱਪ ਰਹਿਣਾ, ਖ਼ੁਦ ਨਾਲ ਹੀ ਰੋਣਾ, ਤੇ ਦੁਨੀਆ ਨੂੰ ਦਿਖਾਉਣਾ ਕਿ ਸਭ ਠੀਕ ਹੈ। ਅਸੀਂ ਆਪਣੀ ਦੁਨੀਆ ਮੰਨ ਲਿਆ, ਜਦੋਂ ਉਹੀ ਸਾਨੂੰ ਅਣਜਾਣ ਵਾਂਗ ਤੋਰ ਦਿੰਦੇ ਨੇ, ਤਾਂ ਲੱਗਦਾ ਹੈ ਜ਼ਿੰਦਗੀ 'ਚ ਸੱਚ ਮੁਹੱਬਤ ਤਾਂ ਸੀ, ਪਰ ਸਿਰਫ਼ ਇੱਕ ਪਾਸੇ। ਉਹ ਰਿਸ਼ਤੇ ਜੋ ਕਦੇ ਦਿਲ ਦੇ ਸਭ ਤੋਂ ਨੇੜੇ ਸਨ, ਅਚਾਨਕ ਹੀ ਅਜਿਹੇ ਹੋ ਜਾਂਦੇ ਨੇ ਜਿਵੇਂ ਕਦੇ ਹੋਏ ਹੀ ਨਾ ਹੋਣ। ਧੋਖੇ ਤੋਂ ਬਾਅਦ ਇਨਸਾਨ ਸਿੱਖ ਲੈਂਦਾ ਹੈ ਕਿ ਹੁਣ ਕਿਸੇ 'ਤੇ ਨਾ ਰੋਣਾ, ਨਾ ਹੱਸਣਾ, ਨਾ ਭਰੋਸਾ ਕਰਨਾ।
ਉਹ ਆਪਣੀ ਦੁਨੀਆ ਆਪ ਬਣਾਉਂਦਾ ਹੈ, ਜਿੱਥੇ ਨਾ ਉਮੀਦ ਹੁੰਦੀ, ਨਾ ਉਡੀਕ। ਸਿਰਫ਼ ਖ਼ਾਮੋਸ਼ੀ ਹੁੰਦੀ ਹੈ, ਤੇ ਇੱਕ ਅਜੀਬ ਤਰ੍ਹਾਂ ਦੀ ਅਕੇਲਾਪਨ ਦੀ ਆਦਤ। ਇੱਕ ਵਾਰ ਜ਼ਿੰਦਗੀ ਵਿੱਚ ਧੋਖਾ ਮਿਲ ਜਾਵੇ, ਤਾਂ ਇਨਸਾਨ ਹੱਸਣਾ ਤਾਂ ਨਹੀਂ ਭੁੱਲਦਾ, ਪਰ ਉਹ ਹਾਸਾ ਅੰਦਰੋਂ ਖਾਲੀ ਹੋ ਜਾਂਦਾ ਹੈ। ਉਹ ਕਿਸੇ ਤੋਂ ਇਨਸਾਫ਼ ਨਹੀਂ ਮੰਗਦਾ, ਸਿਰਫ਼ ਰੱਬ ਨੂੰ ਕਹਿੰਦਾ ਹੈ, "ਜਿਸ ਤਰ੍ਹਾਂ ਮੈਨੂੰ ਦੁੱਖ ਦਿੱਤਾ ਗਿਆ, ਉਸੇ ਤਰ੍ਹਾਂ ਉਸ ਨੂੰ ਅਹਿਸਾਸ ਹੋਵੇ ਕਿ ਧੋਖਾ ਕੀ ਹੁੰਦਾ ਹੈ।"